ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ।
ਸਤਿ ਸ਼੍ਰੀ ਅਕਾਲ।
ਹਾਂਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਆਪਣੇ ਚੈਨਲ punjabi Vloggar Simar ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤਾਂ ਦੋਸਤੋ, ਵੱਜ ਰਹੇ ਨੇ ਸ਼ਾਮ ਦੇ 5:30 ਔਰ ਅੱਜ ਅਸੀਂ ਸ਼ਾਮ ਤੋਂ ਆਪਣਾ ਵਲੌਗ ਸਟਾਰਟ ਕਰ ਰਹੇ ਹਾਂ, ਕਿਉਂਕਿ ਬਹੁਤ ਦਿਨ ਹੋ ਗਏ ਲੌਂਗ ਵਲੌਗ ਨਹੀਂ ਪਾਇਆ। ਤੇ ਕਿਉਂਕਿ ਇਨਕਮ ਤਾਂ ਜ਼ਿਆਦਾ ਲੌਂਗ ਵਲੌਗ ਨਾਲ ਹੀ ਹੁੰਦੀ ਹੈ, ਕਿਉਂਕਿ ਇਹਦੇ ਵਿੱਚ ਜਿਹੜੀ ਐਡ ਆਉਂਦੀ ਹੈ ਨਾ, ਇਸ ਮਤਲਬ ਵੀਡੀਓ ਵਿੱਚ ਐਡ ਆਵੇਗੀ ਤੇ ਐਡ ਨਾ ਤੁਸੀਂ ਪੂਰੀ ਦੇਖਿਆ ਕਰੋ ਅਗਰ ਤੁਸੀਂ ਸਪੋਰਟ ਕਰਨਾ ਚਾਹੁੰਦੇ ਹੋ। ਕਿਉਂਕਿ ਯਾਰ 19,000 ਸਬਸਕ੍ਰਾਈਬਰ ਹੋ ਗਏ ਵੇ, ਅਗਰ ਉਹਦੇ ਵਿੱਚੋਂ ਮੇਰੇ 10,000 ਵੀ ਸਬਸਕ੍ਰਾਈਬਰਸ ਮੇਰੀ ਵੀਡੀਓਜ਼ ਦੇਖ ਲੈਣ ਨਾ, ਤਾਂ ਥੋੜੀ ਜਿਹੀ ਤੁਹਾਡੀ ਹੈਲਪ ਹੋ ਜਾਵੇਗੀ ਬਸ, ਹੋਰ ਕੀ ਹੈ, ਹੋਰ ਤਾਂ ਕੁਝ ਨਹੀਂ। ਇੱਦਾਂ ਕਿਹੜੇ ਅਸੀਂ YouTube ਦੇ ਸਹਾਰੇ ਬੈਠੇ, ਚਲੋ ਉੱਦਾਂ ਹੀ ਅੱਜ ਕੱਲ੍ਹ ਸਾਰੇ ਕਰਦੇ, ਫਿਰ ਅਸੀਂ ਵੀ ਆਪਣਾ ਸਟਾਰਟ ਕਰ ਲਿਆ ਸੀਗਾ ਚੈਨਲ। ਤਾਂ ਚਲੋ ਕੋਈ ਗੱਲ ਨਹੀਂ, ਬਾਕੀ ਤਾਂ ਕਿਸਮਤ ਦਾ ਸਾਰਾ ਖੇਲ ਹੈ। ਔਰ ਹਾਂ, ਤੇ ਬੱਚੇ ਠੀਕ ਨੇ, ਇੱਧਰ ਇਹਨਾਂ ਦੇ ਚੱਲ ਰਹੇ ਨੇ ਪੇਪਰ। ਤੇ ਮੈਂ ਬਸ ਹੁਣੇ ਪਾਠ ਕਰਕੇ ਹਟੀ, ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਔਰ ਅਵਨੂਰ ਇੱਥੇ ਖੜੀ ਹੈ ਮੇਰੇ ਕੋਲ, ਕਹਿੰਦੀ ਮੈਨੂੰ ਫੋਨ ਦੇ ਦਿਓ। ਮੈਂ ਕਿਹਾ ਪਹਿਲਾਂ ਮੋਟਰ ਚਲਾ ਤੇ ਭਾਂਡੇ ਮਾਂਜ। ਤੇ ਹੁਣ ਮੈਂ ਜਾਣਾ ਭਾਂਡੇ ਮਾਂਜਣ, ਇਹ ਤਾਂ ਬਹੁਤ ਟਾਈਮ ਲਗਾਉਂਦੀ, ਪਹਿਲਾਂ ਥੱਲੇ ਪੀੜ੍ਹੀ ਰੱਖੂੰਗੀ ਫਿਰ ਭਾਂਡੇ ਮਾਂਜੂੰਗੀ। ਤੇ ਹੁਣ ਮੈਂ ਪਹਿਲਾਂ ਜਾ ਕੇ ਭਾਂਡੇ ਮਾਂਜਣੇ। ਸਬਜ਼ੀ ਮੈਂ ਸਵੇਰੇ ਬਣਾ ਲਈ ਸੀਗੀ, ਦਾਲ ਹੁਣ ਨਹੀਂ ਬਣਾ ਲਈ, ਹੁਣ ਨਹੀਂ ਬਣਾਣੀ, ਸ਼ਾਮ ਨੂੰ ਦੇਖਾਂਗੇ ਕੁਝ ਚਾਵਲ ਬਣਾਉਂਗੀ ਨਾਲ ਜਾਂ ਫਿਰ ਰੋਟੀ ਬਣਾਉਂਗੀ, ਬੱਚਿਆਂ ਨੇ ਜੋ ਖਾਣਾ। ਤੇ ਹੁਣ ਕੱਪੜੇ ਧੋਏ ਵੇ ਆ, ਪਹਿਲਾਂ ਉਹ ਵਾਲੇ ਪ੍ਰੈਸ ਕਰੀਏ, ਕਿਉਂਕਿ ਕੱਲ੍ਹ ਨੂੰ ਹੈ ਐਤਵਾਰ ਤੇ ਕੱਲ੍ਹ ਨੂੰ ਐਤਵਾਰ ਨੂੰ ਸਾਡਾ ਕਿਤੇ ਜਾਣੇ ਦਾ ਬਣ ਸਕਦਾ। ਤੇ ਹਾਂ, ਜਾਣਾ ਕੀ, ਇੱਥੇ ਜਾਣਾ ਆਪਣੇ ਅਸੀਂ ਜਮਾਲਪੁਰ ਵਾਲੇ ਘਰ, ਕਿਉਂਕਿ ਉਹ ਘਰ ਸਾਡਾ ਖਾਲੀ ਹੈ। ਅਗਰ ਕਿਸੇ ਨੇ ਰੈਂਟ ਤੇ ਲੈਣਾ ਜਾਂ ਕਿਸੇ ਨੇ ਅਸੀਂ ਉਹ ਸੇਲ ਕਰਨਾ ਤਾਂ ਦੱਸਿਓ ਤੁਸੀਂ ਕਿ ਕਿਸੇ ਨੇ ਕੋਈ ਖਰੀਦਣ 'ਚ ਇੰਟਰਸਟ ਤਾਂ ਨਹੀਂ ਹੈ ਕੋਈ। ਉਧਰ ਸਾਡੇ ਜਮਾਲਪੁਰ ਵਾਲਾ ਘਰ 55 ਗਜ ਵਿੱਚ ਹੈ, ਕੋਠੀ ਹੈ ਬਣੀ ਬਣਾਈ ਐਨ, ਤਿੰਨ ਕਮਰੇ ਅੰਦਰ, ਬੜਾ ਵਧੀਆ ਬਣਿਆ ਵਾ। ਤੇ ਉਹਦੀ ਕੀਮਤ ਹੈ ਜੀ 15 ਲੱਖ, ਕਿਉਂਕਿ ਅਸੀਂ ਇੰਨੇ ਦਾ ਹੀ ਲਿਆ ਸੀਗਾ ਤੇ ਅਸੀਂ ਉਨੇ ਦਾ ਹੀ ਸੇਲ ਕਰ ਰਹੇ ਹਾਂ। ਮਤਲਬ ਸੇਲ ਨਹੀਂ ਕਰਾਂਗੇ ਅਜੇ ਤਾਂ ਫਿਲਹਾਲ, ਉਹਨੂੰ ਰੈਂਟ ਤੇ ਹੀ ਛੱਡਾਂਗੇ। ਤੇ ਆ ਦੇਖੋ ਇੱਧਰ ਬੱਚਿਆਂ ਦਾ ਤਾਂ ਚੱਲਦਾ ਹੀ ਰਹਿਣਾ, ਕਿਉਂਕਿ ਬੱਚੇ ਹਜੇ ਛੋਟੇ ਨੇ ਤੇ ਜਿੱਦਾਂ ਜਿੱਦਾਂ ਇਹਨਾਂ ਨੇ ਵੱਡੇ ਹੋਣਾ ਤੇ 10ਵੀਂ 12ਵੀਂ ਦੇ ਬਾਅਦ ਵਿੱਚ ਫਿਰ ਇਹਨਾਂ ਨੂੰ ਕੋਰਸ ਵੀ ਕਰਵਾਉਣੇ ਤੇ ਉਹਨਾਂ ਵਾਸਤੇ ਤਾਂ ਬਹੁਤ ਸਾਰੇ ਪੈਸੇ ਚਾਹੀਦੇ, ਕਿਉਂਕਿ ਤੁਹਾਨੂੰ ਪਤਾ ਹੈ ਕਿ ਗਰੀਬਾਂ ਦਾ ਵੀ ਸਰ ਜਾਂਦਾ, ਅਮੀਰਾਂ ਦਾ ਵੀ ਸਰ ਜਾਂਦਾ, ਤੇ ਪਿਸਦੇ ਕੌਣ ਹੈ? ਸਾਡੇ ਵਰਗੇ ਮਿਡਲ ਕਲਾਸ। ਤੇ ਇਸ ਲਈ ਸਾਨੂੰ ਬਹੁਤ ਕੁਝ ਸੋਚਣਾ ਪੈਂਦਾ। ਤਾਂ ਪਲੀਜ਼ ਤੁਸੀਂ ਵੱਧ ਤੋਂ ਵੱਧ ਸਪੋਰਟ ਕਰ ਦਿਆ ਕਰੋ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਵੀਡੀਓ ਨੂੰ ਪਲੀਜ਼ ਪੂਰਾ ਦੇਖਿਆ ਕਰੋ। ਤੇ ਜਿਹੜੀ ਵੀਡੀਓ ਵਿੱਚ ਐਡ ਆਉਂਦੀ ਹੈ ਨਾ, ਐਡ ਨੂੰ ਕੱਟ ਨਾ ਕਰਿਆ ਕਰੋ, ਉਹਨੂੰ ਸਕਿਪ ਨਾ ਕਰਿਆ ਕਰੋ, ਐਡ ਪੂਰੀ ਦੇਖਿਆ ਕਰੋ। ਤੇ ਸ਼ਾਰਟਸ ਵੀਡੀਓ ਅਸੀਂ ਕੋਸ਼ਿਸ਼ ਕਰਾਂਗੇ ਮੈਂ ਘੱਟ ਬਣਾਵਾਂ, ਲੌਂਗ ਤੇ ਜ਼ਿਆਦਾ ਫੋਕਸ ਰਹੇਗਾ। ਹੁਣ ਮੋਟਰ ਚਲਾਤੀ ਤੇ ਅਵਨੂਰ ਨੇ ਮੋਟਰ ਚਲਾਤੀ ਤੇ ਉਧਰ ਕੀਰਤੀ ਬੱਚਿਆਂ ਨੂੰ ਪੜ੍ਹਾ ਰਹੀ ਹੈ, ਉਹਦੇ ਕੋਲ ਆਂਦੇ ਟਿਊਸ਼ਨ ਵਾਲੇ ਬੱਚੇ, ਮੈਂ ਤੁਹਾਨੂੰ ਦਿਖਾਉਂਦੀ ਆ। ਚਲੋ ਚਲ ਪਾਣੀ ਦੇ ਦੀਦੀ ਨੂੰ। ਉਹ ਦੇਖੋ ਉਧਰ ਬੱਚੇ ਬੈਠੇ ਨੇ ਪੜਨ। ਹੈਲੋ ਹੈਲੋ ਕਰੋ, ਹੈਲੋ ਹੈਲੋ ਲਕਸ਼ਮੀ, ਤੇ ਇੱਧਰ ਮੈਡਮ ਜੀ ਬੈਠੇ ਨੇ। ਅੱਜ ਇੱਕ ਬੱਚਾ ਨਹੀਂ ਆਇਆ, ਚਲਾ ਗਿਆ ਹੈ ਨਾ ਉਹ ਘਰੇ। ਉਹਦੀ ਮਾਸੀ ਨੂੰ ਮਾਰਤਾ ਨਾ, है ना लक्ष्मी? उसका मासी मर गया ना, मार दिया उसकी मासी को, ससुराल वालों ने मार दिया ना। फिर आलोक चली गई, आलोक चला गया फिर अपनी मम्मी के साथ। हाँ, उसकी मौसी को मार दिया ना उसके ससुराल वालों ने ना। हाँ, कितने कुत्ते लोग होते हैं ना। ਤੇ ਇੱਧਰ ਅਵਨੂਰ ਖੜੀ ਹੈ ਤੇ ਭਾਂਡੇ ਮਾਂਜਣੇ ਹੁਣ। ਚਲੋ ਅਸੀਂ ਕਰ ਲਈਏ ਉਧਰ ਭਾਂਡਿਆਂ ਦੀ ਸੇਵਾ, ਫਿਰ ਤੁਸੀਂ ਕਹਿਣਾ ਤੇ ਨਹੀਂ ਕਹਿਣਾ ਸ਼ਹਿਰਾਂ ਵਾਲੇ ਵਿਹਲੇ ਹੀ ਰਹਿੰਦੇ, ਅਸੀਂ ਕੋਈ ਵਿਹਲੇ ਬੂਹਲੇ ਨਹੀਂ ਹੁੰਦੇ ਹੈਗੇ। ਆ ਦੇਖੋ ਇੱਧਰ ਬੱਚੇ ਪੜ੍ਹੇ ਕਰਦੇ। ਆ ਦੇਖੋ ਇੱਧਰ ਕੀਰਤੀ ਮੈਡਮ ਕੋਲ ਜਿਨ੍ਹਾਂ ਨੇ ਟਿਊਸ਼ਨ ਰਖਵਾਣੀ ਤਾਂ ਰਖਵਾ ਸਕਦੇ ਆ ਜੀ, ਸ਼ਾਮ ਨੂੰ 5 ਵਜੇ ਪੜ੍ਹਾਉਂਦੀ ਹੈ ਟਿਊਸ਼ਨ। ਤੇ ਇਹਦੀ ਸਹੇਲੀ ਦਾ ਨਾ ਬਾਰ-ਬਾਰ ਕਮੈਂਟ ਆ ਰਿਹਾ ਸੀਗਾ ਕਿ ਕੀਰਤੀ ਦਾ, ਕੀਰਤ ਦਾ ਉਹ ਪਾਓ, ਕਿਆ ਪਾਓ, ਸਟੱਡੀ ਰੂਟੀਨ ਪਾਓ, ਐਗਜ਼ਾਮ ਰੂਟੀਨ ਪਾਓ, ਉਹ ਕਿਸ ਟਾਈਮ ਸਟੱਡੀ ਕਰਦੀ। ਦੇਖੋ ਜੀ ਬੱਚੇ, ਕੀਰਤੀ ਕਿੰਨੇ ਟਾਈਮ ਤੂੰ ਸਟੱਡੀ ਕਰਦੀ, ਕਿੰਨੇ ਘੰਟੇ?
ਮੈਂ ਦੱਸਣਾ ਹੈਗਾ।
ਬੱਚੇ ਜੀ ਸਾਡੇ ਪੜ੍ਹਦੇ ਐ 6 ਤੋਂ 7 ਘੰਟੇ ਤਾਂ ਪੜ੍ਹ ਹੀ ਲੈਂਦੇ ਐ ਸਕੂਲ ਤੋਂ ਆ ਕੇ ਵੀ। ਆ ਦੇਖੋ ਹੁਣ ਇਹਨਾਂ ਨੇ ਬੱਚੇ ਲੈ ਕੇ ਬੈਠੀ ਵੀ ਹੈ ਤੇ ਆਪਣੀਆਂ ਕਿਤਾਬਾਂ ਵੀ ਨਾਲ ਲੈ ਕੇ ਬੈਠੀ ਵੀ। ਇਸ ਲਈ ਸਾਰੇ ਬੱਚਿਆਂ ਨੂੰ ਇਹ ਮੇਰਾ ਹੁਕਮ ਹੈ ਕਿ ਪੜ੍ਹਿਆ ਕਰੋ, ਪੜ੍ਹਿਆ ਕਰੋ, ਆਪਣੇ ਮੰਮੀ ਪਾਪਾ ਦਾ ਨਾਮ ਰੋਸ਼ਨ ਕਰੋ, ਠੀਕ ਹੈ? ਟਿਊਸ਼ਨਾਂ ਟਾਸ਼ਨਾਂ 'ਚ ਕੁਛ ਨਹੀਂ ਰੱਖਿਆ ਹੁੰਦਾ, ਜਿਹੜੇ ਬੱਚੇ ਆਪ ਪੜ੍ਹਦੇ ਆ ਨਾ ਉਹ ਆਪ ਹੀ ਪੜ੍ਹ ਲੈਂਦੇ। ਤੇ ਸਾਡੇ ਤਾਂ ਹਜੇ ਫਿਲਹਾਲ ਬਿਨਾਂ ਟਿਊਸ਼ਨ ਤੋਂ ਚੱਲ ਰਹੇ ਨੇ। ਤੇ ਚਲੋ ਬਾਕੀ ਅੱਗੇ ਮਾਲਕ ਦੀ ਕਿਰਪਾ ਇਦਾਂ ਹੀ ਰਹੀ ਤਾਂ ਫਿਰ ਬੱਚੇ ਇਦਾਂ ਹੀ ਚੱਲਣਗੇ। ਤਾਂ ਚਲੋ ਜੀ, ਵੀਡੀਓ ਵਿੱਚ ਤੁਸੀਂ ਬਣੇ ਰਹੋ। ਤੇ ਹੁਣ ਅਸੀਂ ਮਾਂਜਦੇ ਆਂ ਭਾਂਡੇ। ਭਾਗਾਂ ਵਾਲਿਓ ਕਰ ਲੋ ਸੇਵਾ। ਸਾਡੇ ਨਾ ਉੱਥੇ ਹੋਲਾ ਮਹੱਲਾ ਲੱਗਦਾ ਹੁੰਦਾ ਅਨੰਦਪੁਰ ਸਾਹਿਬ ਨਾ, ਤਾਂ ਉੱਥੇ ਨਾ ਬੋਲਦੇ ਹੁੰਦੇ ਜਿਵੇਂ ਸੰਗਤਾਂ ਨੂੰ ਕਹਿੰਦੇ ਨਾ, ਉਹ ਕਰਮਾਂ ਵਾਲਿਓ ਕਰ ਲੋ ਸੇਵਾ, ਭਾਗਾਂ ਵਾਲਿਓ ਕਰ ਲੋ ਸੇਵਾ, ਭਾਂਡਿਆਂ ਦੀ ਸੇਵਾ ਕਰ ਲੋ ਜੀ, ਕਰ ਲੋ ਭਾਂਡਿਆਂ ਦੀ ਸੇਵਾ। ਚਲੋ ਜੀ, ਤੁਸੀਂ ਵੀ ਕਰ ਲਓ ਆਪਣੇ ਭਾਂਡਿਆਂ ਦੀ ਸੇਵਾ। ਤੇ ਹੁਣ ਫਿਰ ਭਾਂਡੇ ਮਾਂਜ ਕੇ ਫਿਰ ਮੈਨੇ ਦੇਖਣਾ ਕੁਛ ਰੋਟੀ ਦਾ, ਤੇ ਫਿਰ ਅਸੀਂ ਜਾਣਾ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅਸੀਂ ਰੋਜ਼ ਜਾਂਦੇ ਆ ਸ਼ਾਮ ਨੂੰ, ਮੈਂ ਵੀ ਜਾਂਦੀ ਆ ਔਰ ਬੱਚੇ ਵੀ ਜਾਂਦੇ ਨੇ ਨਾਲ ਮੇਰੇ। ਤੇ ਉੱਥੇ ਲੱਗਦਾ ਹੈ ਜੀ ਰਹਿਰਾਸ ਸਾਹਿਬ ਦਾ ਪਾਠ, ਅਸੀਂ ਰੋਜ਼ ਜਾਂਦੇ ਆ ਉੱਥੇ। ਤਾਂ ਚਲੋ ਜੀ, ਤੁਸੀਂ ਵੀਡੀਓ ਵਿੱਚ ਬਣੇ ਰਹੋ। ਤਾਂ ਹਾਂਜੀ, ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਕਿਉਂਕਿ ਅਸੀਂ ਰੋਜ਼ ਜਾਂਦੇ ਆ। ਵੈਸੇ ਤਾਂ ਉੱਥੋਂ ਦਾ ਰੋਜ਼ ਸਾਡਾ ਲੰਘਣਾ ਹੁੰਦਾ ਹੈ, ਬਟ ਜਦੋਂ ਹੁਕਮ ਹੁੰਦਾ ਹੈ ਨਾ ਉਸ ਅਕਾਲ ਪੁਰਖ ਦਾ, ਤਾਂ ਹੀ ਅੰਦਰ ਮੱਥਾ ਟੇਕਣ ਜਾ ਹੁੰਦਾ, ਨਹੀਂ ਤਾਂ ਬਾਹਰ ਤੇ ਹੀ ਸਿਰ ਝੁਕਾ ਕੇ ਆ ਜਾਈਦਾ ਸੀਗਾ। ਹੁਣ ਉਸ ਅਕਾਲ ਪੁਰਖ ਦਾ ਹੁਕਮ ਹੋਇਆ ਏ ਕਾਫੀ ਦਿਨ ਤੋਂ, ਤਾਂ ਹੁਣ ਅਸੀਂ ਫੇਰ ਜਾਂਦੇ ਆ। ਬਸ ਇਹੀ ਅਰਦਾਸ ਕਰਦੇ ਕਿ ਹੇ ਅਕਾਲ ਪੁਰਖ, ਬਾਣੀ ਨਾਲ ਜੋੜਨ ਦਾ ਬਲ ਬਖਸ਼ਿਓ। ਤੇ ਤੁਸੀਂ ਵੀ ਗੁਰੂ ਘਰ ਜ਼ਰੂਰ ਜਾਇਆ ਕਰੋ, ਗੁਰੂ ਘਰ ਹਾਜ਼ਰੀ ਜ਼ਰੂਰ ਲਗਵਾਇਆ ਕਰੋ, ਕਿਉਂਕਿ ਬਹੁਤ ਜ਼ਰੂਰੀ ਹੈ। ਕੰਮ ਦੇ ਤਾਂ ਰੋਜ਼ ਰੁਝੇਵੇਂ ਐਵੇਂ ਚੱਲੇ ਹੀ ਰਹਿੰਦੇ ਨੇ, ਬਟ ਗੁਰਦੁਆਰਾ ਸਾਹਿਬ ਜਿੱਥੇ ਵੀ ਤੁਸੀਂ ਜਿਹਨੂੰ ਵੀ ਮੰਨਦੇ ਹੋ ਨਾ, ਗੁਰੂ ਘਰ ਜ਼ਰੂਰ ਜਾਇਆ ਕਰੋ, ਕਿਉਂਕਿ ਉੱਥੇ ਵੀ ਮਾਲਕ ਕੋਲ ਹਾਜ਼ਰੀ ਲਗਵਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿੰਨਾ ਹੋ ਸਕੇ, ਚਾਹੇ ਘੱਟ ਟਾਈਮ ਦਿਓ, ਚਾਹੇ ਵੱਧ ਟਾਈਮ ਦਿਓ, ਬਟ ਗੁਰਦੁਆਰਾ ਸਾਹਿਬ ਮੱਥਾ ਟੇਕਣ ਜ਼ਰੂਰ ਜਾਇਆ ਕਰੋ। ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ, ਜਾਇਆ ਜ਼ਰੂਰ ਕਰੋ। ਤਾਂ ਇਹ ਹੈ ਜੀ ਪ੍ਰਸ਼ਾਦ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ, ਕਿਉਂਕਿ ਸਾਡੇ ਮਾਮਾ ਜੀ ਔਰ ਮਾਮੀ ਜੀ ਗਏ ਸੀਗੇ ਯਾਤਰਾ ਲਈ, ਤਾਂ ਹੁਣੇ ਆਏ ਉਹ ਕੱਲ੍ਹ ਪਰਸੋਂ ਹੀ, ਤਾਂ ਫਿਰ ਉਹਨਾਂ ਨੇ ਪ੍ਰਸ਼ਾਦ ਦਿੱਤਾ। ਇਹ ਦੇਖੋ ਜੀ ਹੇਮਕੁੰਟ ਸਾਹਿਬ ਜੀ ਦਾ ਪ੍ਰਸ਼ਾਦ, ਤੇ ਹੁਣ ਇਹ ਅਸੀਂ ਵੰਡਾਂਗੇ। ਕੀਰਤੀ ਉੱਧਰ ਬੈਠੀ ਹੈ, ਕੀਰਤੀ ਨੂੰ ਦੇਣਾ। ਤੇ ਮੈਂ ਖੋਲ੍ਹ ਦਵਾਂ ਪਹਿਲਾਂ ਲਿਫਾਫੇ ਨੂੰ। ਤਾਂ ਦੋਸਤੋ, ਇੱਥੇ ਮੈਂ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਪ੍ਰਸ਼ਾਦ ਖੋਲ੍ਹ ਰਹੀ ਹਾਂ ਤੇ ਫਿਰ ਬੱਚਿਆਂ ਨੂੰ ਦੇ ਰਹੀ ਹਾਂ, ਕਿਉਂਕਿ ਬੱਚੇ ਆਪਣੀ ਆਪਣੀਆਂ ਕੌਲੀਆਂ ਲੈ ਕੇ ਆ ਚੁੱਕੇ ਨੇ। ਤਾਂ ਆਓ ਜੀ, ਤੁਸੀਂ ਵੀ ਸ਼੍ਰੀ ਹੇਮਕੁੰਟ ਸਾਹਿਬ ਜੀ ਦਾ ਪ੍ਰਸ਼ਾਦ ਕਰੋ। ਬਾਕੀ ਦਰਸ਼ਨ ਤਾਂ ਜਦੋਂ ਜੀ ਹੋਣਗੇ, ਜਦੋਂ ਅਕਾਲ ਪੁਰਖ ਦਾ ਹੁਕਮ ਹੋਵੇਗਾ, ਤਦ ਹੀ ਅਸੀਂ ਉੱਥੇ ਜਾ ਕੇ ਦਰਸ਼ਨ ਕਰ ਸਕਾਂਗੇ। ਤਾਂ ਚਲੋ ਜੀ, ਪ੍ਰਸ਼ਾਦ ਗ੍ਰਹਿਣ ਦੇ ਬਾਅਦ ਚੋਂ ਹੁਣ ਅਸੀਂ ਵੀਡੀਓ ਨੂੰ ਕਰਦੇ ਹਾਂ ਜੀ ਖਤਮ। ਤੁਹਾਨੂੰ ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਵੱਧ ਤੋਂ ਵੱਧ ਸਪੋਰਟ ਕਰੋ ਜੀ ਤੇ ਭੈਣ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਅਗਰ ਤੁਸੀਂ ਵਲੋਗ ਦੇਖਣਾ ਚਾਹੁੰਦੇ ਹੋ ਤਾਂ ਪਲੀਜ਼ ਕਮੈਂਟ ਬਾਕਸਾਂ ਵਿੱਚ ਜ਼ਰੂਰ ਦੱਸਿਆ ਕਰੋ, ਤਾਂ ਕਿ ਫਿਰ ਅਸੀਂ ਆਪਣਾ ਡੇਲੀ ਵਲੋਗ ਦੱਸ ਸਕੀਏ, ਕਿਉਂਕਿ ਸਾਡੀ ਤਾਂ ਲਾਈਫ ਸਟਾਈਲ ਇਹੀ ਹੈ, ਹੁਣ ਸਪੈਸ਼ਲ ਤਾਂ ਬਾਹਰ ਜਾ ਨਹੀਂ ਹੋਣਾ।